ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਮੋਹਨਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਫਰੀਦ ਦਾਸ ਜੀ, ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਸਵੇਰ ਤੋਂ ਲੈ ਕੇ ਪਿੰਡ ਭੰਮੀਪੁਰੇ ਤੋਂ ਗਊਸ਼ਾਲਾ ਚ ਗਾਵਾਂ ਕਪੂਰੇ ਵਾਸਤੇ ਤੂੜੀ ਚੱਕਣ ਦੀ ਸੇਵਾ ਕਰੀ ਜਾਂਦੇ ਆ। ਇਹ ਤੂੜੀ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਭੰਮੀਪੁਰੇ ਦੇ ਸੇਵਾਦਾਰਾਂ ਵੱਲੋਂ ਤੂੜੀ ਬਣਾਉਣ ਦੀ ਸੇਵਾ ਕੀਤੀ ਗਈ ਹੈ। ਬਹੁਤ ਤਗੜਾ ਉਪਰਾਲਾ ਹੈ ਸੇਵਾਦਾਰਾਂ ਦਾ, ਜੋ ਪਹਿਲਾਂ ਘਰ ਘਰ ਜਾ ਕੇ ਟਾਂਗਰ ਦੀ ਮੰਗ ਕਰਦੇ ਆ, ਫਿਰ ਉਸ ਤੋਂ ਬਾਅਦ ਡੀਜ਼ਲ ਦੀ ਮੰਗ ਕਰਦੇ ਆ, ਮਾਇਆ ਦੀ ਮੰਗ ਕਰਦੇ ਆ ਗਊਆਂ ਵਾਸਤੇ। ਬਹੁਤ ਤਗੜਾ ਉਪਰਾਲਾ ਕਰਕੇ ਸੇਵਾਦਾਰਾਂ ਨੇ ਜੋ ਇਹ ਤੂੜੀ ਇਕੱਠੀ ਕੀਤੀ ਹੋਈ ਹੈ, ਜੋ ਸਤਾਰਵਾਂ ਅਠਾਰਵਾਂ ਕੰਟੇਨਰ ਅੱਜ ਕਪੂਰੇ ਚ ਗਾਵਾਂ ਗਊਸ਼ਾਲਾ ਵਾਸਤੇ ਭਰ ਰਹੇ ਨੇ। ਇੱਕ ਇੱਕ ਘੋੜਾ ਭਰ ਰਹੇ ਆ ਤੇ ਕੰਟੇਨਰ ਸੇਵਾਦਾਰਾਂ ਨੇ ਭਰਤਾ। ਦੁਬਾਰਾ ਤੋਂ ਫੇਰ ਧੰਨਵਾਦ ਕਰਦੇ ਭੰਬੀਪੁਰੇ ਵਾਲੇ ਸੇਵਾਦਾਰਾਂ ਦਾ, ਜੋ ਬੜੇ ਲੰਮੇ ਚਿਰ ਤੋਂ ਗਊਆਂ ਵਾਸਤੇ ਤੂੜੀ ਬਣਾਉਣ ਦੀ ਸੇਵਾ ਕਰਦੇ ਆ। ਪਰਮਾਤਮਾ ਇਹਨਾਂ ਸਾਰੇ ਸੇਵਾਦਾਰਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਆ ਸਾਰੇ ਸੇਵਾਦਾਰਾਂ ਦਾ, ਜੋ ਨਿਤਾ ਪ੍ਰਤੀ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਗਊਆਂ ਦੀ ਸੇਵਾ ਵਾਸਤੇ ਸਮਾਂ ਕੱਢਦੇ ਆ, ਨਿੱਤ ਤੂੜੀ ਢੋਣ ਦੇ ਵਿੱਚ ਸਮਾਂ ਕੱਢਦੇ ਆ। ਪਰਮਾਤਮਾ ਇਹਨਾਂ ਦੀਆਂ ਹੀ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਹਮਲੀਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਜਿਨ੍ਹਾਂ ਨੇ ਜਨਮ ਹੀ ਗਊ ਤੇ ਗਰੀਬ ਦੀ ਖਾਤਰ ਲਿਆ ਹੈ, ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਿਹਾ ਹੈ। ਮਹਾਂਪੁਰਸ਼ ਦੱਸਦੇ ਹੁੰਦੇ ਸੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਬਾਬਾ ਮੋਹਨਦਾਸ ਜੀ ਗਊਆਂ ਵਾਲੇ ਜੋ ਕਹਿੰਦੇ ਹੁੰਦੇ ਸੀ ਕਿ ਜੋ ਗਊਆਂ ਦੀ ਸੇਵਾ ਕਰਦੇ ਆ, ਜੋ ਗਊਆਂ ਦੇ ਪਾਲੀ ਹੈ, ਜੇ ਉਹਨਾਂ ਦੇ ਮੈਂ ਆਪਦੇ ਚੰਮ ਦੀਆਂ ਜੁੱਤੀਆਂ ਸਮਾ ਕੇ ਵੀ ਪਾ ਦਿਆਂ ਤਾਂ ਵੀ ਥੋੜ੍ਹੀਆਂ। ਵੇਖੋ ਵੀ ਗਊਆਂ ਦੀ ਕਿੱਡੀ ਵੱਡੀ ਸੇਵਾ ਹੋਊਗੀ, ਜੋ ਮਹਾਂਪੁਰਸ਼ ਇਹੋ ਜਿਹਿਆਂ ਸੇਵਾਦਾਰਾਂ ਤੇ ਅਸ਼ੀਰਵਾਦ ਕਰਦੇ ਸੀ। ਦੁਬਾਰਾ ਤੋਂ ਫੇਰ ਪਰਮਾਤਮਾ ਅੱਗੇ, ਗਊਆਂ ਅੱਗੇ, ਮਹਾਂਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰਦੇ ਆਂ ਕਿ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖੋ, ਮਹਾਂਪੁਰਸ਼ਾਂ ਤੇ ਮਿਹਰ ਭਰਿਆ ਹੱਥ ਰੱਖੋ, ਜੋ ਮਹਾਂਪੁਰਸ਼ ਵੱਧ ਤੋਂ ਵੱਧ ਗਊਆਂ ਦੀ ਸੇਵਾ ਕਰਾ ਸਕਣ ਤੇ ਸੇਵਾਦਾਰ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।